ਸਤਿ ਸ਼੍ਰੀ ਅਕਾਲ ਜੀ, Weather By Harpreet ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਇਸ ਚੈਨਲ ਤੇ ਇਕੱਤੀ ਮਈ ਤੋਂ ਲੈ ਕੇ ਸੱਤ ਜੂਨ ਦੇ ਮੌਸਮ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਕਈ ਖੇਤਰਾਂ ਵਿੱਚ ਤੇਜ਼ ਹਨੇਰੀ ਝੱਖੜ ਚੱਲਣ ਦੀ ਸੰਭਾਵਨਾ ਤੇ ਮੌਨਸੂਨ ਦੀ ਕੀ ਤਾਜ਼ਾ ਅਪਡੇਟ ਹੈ, ਤੇ ਹਲਕੇ ਤੋਂ ਦਰਮਿਆਨੇ ਕਿਹੜੇ ਕਿਹੜੇ ਇਲਾਕਿਆਂ ਵਿੱਚ ਛਰਾਟੇ ਦਰਜ ਕੀਤੇ ਜਾ ਸਕਦੇ ਨੇ, ਤਾਂ ਪੰਜਾਬ ਦੇ ਕਿੰਨੇ ਖੇਤਰਾਂ ਨੂੰ ਪ੍ਰਭਾਵਿਤ ਕਰਨ ਦੀ ਸ਼ਮਤਾ ਰੱਖ ਸਕਦੇ, ਧੂੜ ਭਰੀ ਜਿਹੜੀ ਹਨੇਰੀ ਵੀ ਚੱਲ ਸਕਦੀ ਹੈ ਤੇ ਕਈ ਖੇਤਰਾਂ ਵਿੱਚ ਇਸ ਦਾ ਅਸਰ ਵੇਖਣ ਨੂੰ ਮਿਲ ਸਕਦਾ, ਤੇ ਕਦੋਂ ਜਿਹੜੀ ਸੰਭਾਵਨਾ ਬਣ ਸਕਦੀ ਹੈ, ਤਾਂ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਸੀਂ ਕਿਸ ਇਲਾਕੇ ਜਾਂ ਕਿਸ ਜ਼ਿਲ੍ਹੇ ਤੋਂ ਇਸ ਵੀਡੀਓ ਨੂੰ ਵੇਖ ਰਹੇ ਹੋ, ਤਾਂ ਜੋ ਤੁਹਾਨੂੰ ਕਮੈਂਟ ਦੇ ਜ਼ਰੀਏ ਤੁਹਾਡੇ ਤੱਕ ਜਾਣਕਾਰੀ ਸਾਂਝੀ ਕਰ ਦਿੱਤੀ ਜਾਵੇਗੀ। ਤਾਂ ਕਮੈਂਟ ਕਰਕੇ ਜ਼ਰੂਰ ਦੱਸ ਦੇਣਾ ਤੁਸੀਂ ਕਿਸ ਇਲਾਕੇ, ਪਿੰਡ ਜਾਂ ਸ਼ਹਿਰ ਜਿੱਥੋਂ ਵੀ ਤੁਸੀਂ ਰਹਿ ਰਹੇ ਹੋ, ਕਮੈਂਟ ਕਰਕੇ ਦੱਸ ਸਕਦੇ ਹੋ। ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ ਮੌਨਸੂਨ ਦੀ ਤਾਜ਼ਾ ਅਪਡੇਟ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ। ਕੱਲ੍ਹ ਵੀ ਆਪਾਂ ਤੁਹਾਡੇ ਤੱਕ ਜਾਣਕਾਰੀ ਪਹੁੰਚਾਈ ਸੀ ਤੀਹ ਜਾਂ ਇਕੱਤੀ ਮਈ ਨੂੰ ਜਿਹੜਾ ਪੰਜਾਬ ਦੇ ਦੱਖਣੀ ਖੇਤਰ ਕੇਰਲਾ ਦੇ ਆਸ-ਪਾਸ ਜਿਹੜਾ ਮੌਨਸੂਨ ਦੀ ਦਸਤਕ ਹੋ ਸਕਦੀ ਹੈ, ਤੇ ਕੱਲ੍ਹ ਫਾਈਨਲੀ ਜਿਹੜੇ ਤੀਹ ਮਈ ਨੂੰ ਡਿਕਲੇਅਰ ਕਰ ਦਿੱਤਾ I am D ਜੋ ਏਜੰਸੀ ਹੈ, ਮੌਸਮ ਕੇਂਦਰ ਵਿਭਾਗ, ਉਹਨਾਂ ਵੱਲੋਂ ਘੋਸ਼ਿਤ ਕਰ ਦਿੱਤਾ ਗਿਆ ਸੀ ਕਿ ਤੀਹ ਮਈ ਦੁਪਹਿਰ ਦੇ ਆਸ-ਪਾਸ ਜਿਹੜਾ ਕੇਰਲਾ ਆ ਗਿਆ, ਉਸ ਤੋਂ ਪੂਰਬੀ ਜਿਹੜੇ ਖੇਤਰ ਹੈਗੇ ਨੇ, ਆਪਣੇ ਜੋ ਸੂਬੇ ਹੈਗੇ ਨੇ, ਜਿਵੇਂ ਅਰੁਣਾਚਲ ਪ੍ਰਦੇਸ਼ ਹੋ ਗਿਆ, ਅਸਾਮ, ਮੇਘਾਲਿਆ, ਤ੍ਰਿਪੁਰਾ ਆ ਗਿਆ, ਮਣੀਪੁਰ, ਮਿਜ਼ੋਰਮ, ਇਸ ਦੇ ਆਸ-ਪਾਸ ਖੇਤਰਾਂ ਵਿੱਚ ਵੀ ਜਿਹੜਾ ਇਸ ਨੇ ਦਸਤਕ ਦੇ ਦਿੱਤੀ ਮੌਨਸੂਨ ਨੇ, ਤੇ ਇਸ ਦਾ ਜਿਹੜਾ ਅਸਰ ਹੌਲੀ ਹੌਲੀ ਜਿਹੜਾ ਅਗਾਂਹ ਵਧਣਾ ਸ਼ੁਰੂ ਹੋ ਜਾਏਗਾ। ਪ੍ਰਭਾਵ ਕਾਫੀ ਆਪਾਂ ਗੱਲ ਕਰੀਏ ਜਿਹੜਾ ਕੇਰਲਾ ਵਿੱਚ ਤੇ ਉਸ ਪਰ ਪੂਰਬੀ ਖੇਤਰ ਜਿੱਥੇ ਮੌਨਸੂਨ ਪਹੁੰਚਿਆ ਹੈ, ਤੇ ਇੱਥੇ ਕਾਫੀ ਇਸ ਦਾ ਭਾਰੀ ਤੋਂ ਬਹੁਤ ਹੀ ਭਾਰੀ ਮੀਂਹ ਦਰਜ ਕੀਤਾ ਜਾ ਰਿਹਾ ਹੈ। ਤਾਂ ਉਸ ਤੋਂ ਬਾਅਦ ਪੰਜਾਬ ਵਿੱਚ ਇਸ ਦੀ ਗੱਲ ਕਰੀਏ ਤਾਂ ਪੱਚੀ ਤੋਂ ਲੈ ਕੇ ਤੀਹ ਜੂਨ ਦੇ ਵਿਚਾਲੇ ਪਹੁੰਚਣ ਦੇ ਅਸਾਰ ਨੇ। ਕੱਲ੍ਹ ਵੀ ਤੁਹਾਡੇ ਤੱਕ ਜਾਣਕਾਰੀ ਪਹੁੰਚਾ ਸਾਂਝੀ ਕੀਤੀ ਸੀ ਤੇ ਅੱਜ ਅੱਜ ਵੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ, ਜਿਹੜੇ ਪੱਚੀ ਤੋਂ ਲੈ ਕੇ ਤੀਹ ਜੂਨ ਦੇ ਆਸ-ਪਾਸ ਜਿਹੜਾ ਪਹੁੰਚਣ ਦੇ ਅਸਾਰ ਨੇ। ਜੂਨ ਦੇ ਐਂਡਲੇ ਹਫਤੇ ਤੇ ਜੁਲਾਈ ਦੇ ਪਹਿਲੇ ਹਫਤੇ ਜਿਹੜਾ ਆਪਣੇ ਮੌਨਸੂਨ ਦੀ ਜਿਹੜੀ ਇੱਕ ਝੱਟ ਵੇਖਣ ਨੂੰ ਮਿਲ ਸਕਦੇ, ਮੀਂਹ ਦੀ ਹਲਕਾ ਦਰਮਿਆਨਾ, ਦਰਮਿਆਨੇ ਤੋਂ ਭਾਰੀ ਮੀਂਹ ਜਿਹੜਾ ਦਰਜ ਕੀਤਾ ਜਾ ਸਕਦਾ। ਮੌਨਸੂਨ ਦਾ ਪਹਿਲਾ ਜਿਹੜਾ ਮੀਂਹ ਵੇਖਣ ਨੂੰ ਮਿਲ ਸਕਦਾ ਜੂਨ ਦੇ ਐਂਡਲੇ ਹਫਤੇ ਜਾਂ ਉਸ ਵਾਰ ਜੁਲਾਈ ਦੇ ਪਹਿਲੇ ਹਫਤੇ, ਦੋ ਹਫ਼ਤਿਆਂ ਵਿੱਚ ਅਸਾਰ ਰਹਿਣਗੇ ਪੂਰੇ ਪੂਰੇ। ਤਾਂ ਉਸ ਤੋਂ ਬਾਅਦ ਹੁਣ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣ ਦੀ ਕੋਸ਼ਿਸ਼ ਕਰਨੇ ਕਿ ਜਿਹੜਾ ਮੌਸਮ ਪੰਜਾਬ ਦਾ ਆਉਣ ਵਾਲੇ ਦਿਨਾਂ ਵਿੱਚ ਕਿਸ ਤਰ੍ਹਾਂ ਰਹੇਗਾ, ਮੌਸਮ ਵਿੱਚ ਕਦੋਂ ਬਦਲਾਅ ਵੇਖਣ ਨੂੰ ਮਿਲ ਸਕਦਾ। ਇਕੱਤੀ ਮਈ ਤੋਂ ਸੱਤ ਜੂਨ ਦੇ ਮੌਸਮ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ, ਤਾਂ ਕਿਰਪਾ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਵੇਖਣਾ, ਸਕਿੱਪ ਨਹੀਂ ਕਰਨਾ। ਤਾਂ ਤੁਸੀਂ ਜੋ ਸਕਰੀਨ ਤੇ ਵੇਖ ਸਕਦੇ ਹੋ, ਮੌਸਮ ਵਿਭਾਗ ਵੱਲੋਂ ਤਾਜ਼ਾ ਰਿਪੋਰਟ ਜਾਰੀ ਕੀਤੀ ਗਈ, ਜਿਸ ਵਿੱਚ ਦੱਸਿਆ ਗਿਆ ਇਕੱਤੀ ਮਈ ਤੋਂ ਲੈ ਕੇ ਉਸ ਤੋਂ ਬਾਅਦ ਪੰਜ, ਛੇ, ਸੱਤ ਜੂਨ ਦੇ ਵਿਚਕਾਰ ਜਿਹੜੇ ਹਲਚਲਾਂ ਵੇਖਣ ਨੂੰ ਮਿਲ ਸਕਦੇ, ਯਾਨੀ ਕਿ ਇਕੱਤੀ ਜੂਨ ਤੇ ਇੱਕ ਜੂਨ ਇਸ ਦਾ ਖਾਸ ਰਹੇਗਾ, ਉਸ ਤੋਂ ਬਾਅਦ ਪੰਜ ਜਾਂ ਛੇ ਜੂਨ ਇਸ ਦਾ ਖਾਸ ਰਹੇਗਾ। ਇਕੱਤੀ ਮਈ ਨੂੰ ਤੇ ਇੱਕ ਜੂਨ, ਅੱਜ ਇਕੱਤੀ ਮਈ ਦੁਪਹਿਰ ਸ਼ਾਮ ਤੋਂ ਲੈ ਕੇ ਤੇ ਕੱਲ੍ਹ ਇੱਕ ਜੂਨ ਦੋ ਹਜ਼ਾਰ ਚੌਵੀ ਨੂੰ ਇਸ ਦੀਆਂ ਜਿਹੜੀਆਂ ਹਲਚਲਾਂ ਜ਼ਿਆਦੀਆਂ ਵੇਖਣ ਨੂੰ ਮਿਲਣਗੀਆਂ। ਤਾਂ ਪੰਜਾਬ ਦੇ ਗੱਲ ਕਰੀਏ ਤੀਹ ਤੋਂ ਪੈਂਤੀ ਜਾਂ ਪੈਂਤੀ ਤੋਂ ਚਾਲੀ ਪਰਸੈਂਟ ਖੇਤਰਾਂ ਵਿੱਚ ਚਾਂਸ ਰਹਿਣਗੇ ਮੀਂਹ ਦੇ। ਕੁਝ ਇਲਾਕਿਆਂ ਵਿੱਚ, ਜ਼ਿਆਦਾਤਰ ਇਲਾਕਿਆਂ ਵਿੱਚ ਹਲਕਾ ਮੀਂਹ ਪੈਣ ਦੇ ਆਸਾਰ ਨੇ, ਤੇ ਕੁਝ ਇੱਕਾ ਦੁੱਕਾ ਭਾਗਾਂ ਵਿੱਚ ਹੋ ਸਕਦਾ ਕੁਝ ਥੋੜ੍ਹੇ ਬਹੁਤ ਖੇਤਰਾਂ ਵਿੱਚ ਦਰਮਿਆਨੇ ਛਰਾਟੇ ਦਰਜ ਕੀਤੇ ਜਾ ਸਕਦੇ ਨੇ। ਤਾਂ ਜਿਹੜਾ ਹਨੇਰ ਝੱਖੜ ਕਾਫੀ ਇਲਾਕਿਆਂ ਵਿੱਚ ਦਰਜ ਕੀਤਾ ਜਾਵੇਗਾ, ਧੂੜ ਭਰੀ ਜਿਹੜੀ ਹਨੇਰੀ ਕਾਫੀ ਇਲਾਕਿਆਂ ਵਿੱਚ ਵੇਖਣ ਨੂੰ ਮਿਲ ਸਕਦੀ। ਮੀਂਹ ਭਾਵੇਂ ਥੋੜ੍ਹੇ ਇਲਾਕਿਆਂ ਵਿੱਚ ਪਵੇ ਤਾਂ ਪਰ ਹਨੇਰੀ ਕਾਫੀ ਇਲਾਕਿਆਂ ਵਿੱਚ ਪੰਜਾਬ ਦੇ ਪਹੁੰਚਣ ਦੇ ਆਸਾਰ ਰਹਿਣਗੇ। ਤੇ ਉਸ ਤੋਂ ਬਾਅਦ ਦੋ ਜੂਨ ਨੂੰ, ਤਿੰਨ ਜੂਨ ਨੂੰ, ਚਾਰ ਤੇ ਪੰਜ ਜੂਨ ਨੂੰ ਗੱਲ ਕਰੀਏ ਕੁਝ ਟਾਮਟਲ ਇਲਾਕਿਆਂ ਵਿੱਚ ਸੰਭਾਵਨਾ ਰਹੇਗੀ। ਪੰਜ ਜਾਂ ਛੇ ਜੂਨ ਨੂੰ ਹੋ ਸਕਦਾ ਹੈ ਜਿਹੜਾ ਇੱਕ ਜਾਂ ਆਪਾਂ ਗੱਲ ਕਰੀਏ ਇੱਕ ਜਾਂ ਅੱਧੀ ਵਾਰ ਜਿਹੜੇ ਇਸ ਵਿੱਚ ਸੰਭਾਵਨਾ ਫਿਰ ਤੋਂ ਬਣ ਸਕਦੀ ਪੰਜਾਬ ਦੇ ਕਈ ਖੇਤਰਾਂ ਵਿੱਚ ਜਿਹੜੇ ਹਨੇਰੀ ਕਾਫੀ ਜਿਹੜੀ ਤੇਜ਼ ਹਨੇਰੀ ਝੱਖੜ ਚੱਲ ਸਕਦਾ, ਕੁਝ ਤੀਹ ਤੋਂ ਪੈਂਤੀ ਜਾਂ ਪੈਂਤੀ ਚਾਲੀ ਪਰਸੈਂਟ ਖੇਤਰਾਂ ਵਿੱਚ ਚਾਂਸ ਰਹਿ ਸਕਦੇ ਮੀਂਹ ਦੇ। ਉਹ ਸੱਤ ਜੂਨ ਨੂੰ ਵੀ ਕੁਝ ਟਾਮਟਰ ਇਲਾਕਿਆਂ ਵਿੱਚ ਸੰਭਾਵਨਾ ਰਹੇ, ਯਾਨੀ ਕਿ ਜਿਹੜੇ ਅਗਲੇ ਸੱਤ ਅੱਠ ਦਿਨ ਹੋਣਗੇ ਇਕੱਤੀ ਮਈ ਤੋਂ ਲੈ ਕੇ ਸੱਤ ਜੂਨ ਦੇ ਵਿਚਕਾਰ, ਜਿਹੜੇ ਪੰਜਾਬ ਦੇ ਇਸ ਤਰ੍ਹਾਂ ਹੀ ਹਲਚਲਾਂ ਵੇਖਣ ਨੂੰ ਮਿਲ ਸਕਦੇ। ਅੱਜ ਕੁਝ ਇਲਾਕਿਆਂ ਵਿੱਚ ਸੰਭਾਵਨਾ ਬਣ ਗਈ, ਕੱਲ੍ਹ ਕੁਝ ਇਲਾਕਿਆਂ ਵਿੱਚ, ਪਰਸੋਂ ਕੁਝ ਇਲਾਕਿਆਂ ਵਿੱਚ, ਇਸ ਤਰ੍ਹਾਂ ਸੰਭਾਵਨਾ ਰਹੇਗੀ। ਪਰ ਇਕੱਤੀ ਮਈ ਤੇ ਇੱਕ ਜੂਨ ਤੇ ਉਸ ਤੋਂ ਬਾਅਦ ਛੇ ਜੂਨ ਜਾਂ ਪੰਜ ਜੂਨ, ਇਹ ਜਿਹੜੇ ਦੋ ਤਿੰਨ ਦਿਨ ਹੋਣਗੇ, ਇਸ ਵਿੱਚ ਜਾਰੀ ਸੰਭਾਵਨਾ ਰਹੇਗੀ। ਤਾਂ ਪੰਜਾਬ ਵਿੱਚ ਘੱਟੋ ਘੱਟ ਦੋ ਜਾਂ ਤਿੰਨ ਵਾਰ ਹਨੇਰ ਝੱਖੜ ਦਾ ਦੌਰ ਚੱਲ ਸਕਦਾ, ਧੂੜ ਭਰੀ ਹਨੇਰੀ ਚੱਲ ਸਕਦੀ, ਦੋ ਜਾਂ ਤਿੰਨ ਵਾਰ ਸੰਭਾਵਨਾ ਰਹੇਗੀ। ਤਾਂ ਪੰਜਾਬ ਦੇ ਕੁਝ ਟਾਮਟਰ ਇਲਾਕਿਆਂ ਵਿੱਚ ਮੀਂਹ ਕਣੀ ਦੇ ਵੀ ਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ, ਤੇ ਕੁਝ ਇਲਾਕਿਆਂ ਵਿੱਚ ਆਪਣੇ ਸੰਭਾਵਨਾ ਬਣੇਗੀ, ਗਰਜ ਲਿਸ਼ਕ ਵੀ ਵੇਖਣ ਨੂੰ ਮਿਲ ਸਕਦੀ ਹੈ, ਹਨੇਰ ਝੱਖੜ ਵੀ ਚੱਲਣ ਦੀ ਸੰਭਾਵਨਾ। ਕੁਝ ਟਾਮਟਰ ਇਲਾਕਿਆਂ ਵਿੱਚ ਜਿਹੜਾ ਮੀਂਹ ਵੀ ਦਰਜ ਕੀਤਾ ਜਾ ਸਕਦਾ, ਜ਼ਿਆਦਾਤਰ ਇਲਾਕਿਆਂ ਵਿੱਚ ਹਲਕਾ ਮੀਂਹ ਤੇ ਕੁਝ ਥੋੜ੍ਹੇ ਬਹੁਤ ਖੇਤਰਾਂ ਵਿੱਚ ਦਰਮਿਆਨੇ ਛਰਾਟੇ ਦਰਜ ਕੀਤੇ ਜਾ ਸਕਦੇ ਨੇ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਨੂੰ ਜਿਹੜੇ ਕੁਝ ਕੁ ਆਪਾਂ ਗੱਲ ਕਰੀਏ ਸਮੇਂ ਲਈ ਜਿਹੜੇ ਅਸਥਾਈ ਤੌਰ ਤੇ ਜਿਹੜੀ ਗਰਮੀ ਤੋਂ ਰਾਹਤ ਮਿਲ ਸਕਦੀ ਆਉਣ ਵਾਲੇ ਸੱਤ ਅੱਠ ਦਿਨ ਦੇ ਵਿੱਚ ਵਿੱਚ। ਤਾਂ ਫਿਲਹਾਲ ਇਹ ਅਪਡੇਟ ਸੀ। ਤੁਸੀਂ ਆਪਣੇ ਇਲਾਕੇ ਕਮੈਂਟ ਦਾ, ਆਪਣੇ ਜੋ ਵੀ ਜ਼ਿਲ੍ਹੇ ਦਾ ਕਮੈਂਟ ਕਰੇ ਪੁੱਛ ਸਕਦੇ ਹੋ, ਮੌਸਮ ਜਿਹੜਾ ਕਿਸ ਤਰ੍ਹਾਂ ਰਹੇਗਾ, ਤੁਹਾਡੇ ਤੱਕ ਜਾਣਕਾਰੀ ਰਿਪਲਾਈ ਦੇ ਥਰੂ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ, ਕਮੈਂਟ ਦੇ ਥਰੂ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਕਮੈਂਟ ਕਰੇ ਆਪਣੇ ਜ਼ਿਲ੍ਹੇ, ਆਪਣੇ ਇਲਾਕੇ ਦਾ ਤੁਸੀਂ ਕਮੈਂਟ ਕਰੇ ਪੁੱਛ ਸਕਦੇ ਹੋ, ਤੁਹਾਡੇ ਤੱਕ ਜ਼ਰੂਰ ਜਾਣਕਾਰੀ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਫਿਲਹਾਲ ਇਹ ਅਪਡੇਟ ਸੀ। ਤਾਂ ਵੀਡੀਓ ਨੂੰ ਅੰਤ ਤੱਕ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।